ਇਹ ਬਾਪੂ ਜੀ ਦਾ ਕਰੀਬ 70 ਸਾਲ ਉਮਰ ਹੈਗੀ ਔਰ ਇਹ ਕਰੀਬ 15ਵੀਂ 16ਵੀਂ ਵਾਰ ਜਿਹੜਾ ਦਰਸ਼ਨ ਕਰਨ ਜਿਹੜਾ ਪਾਕਿਸਤਾਨ ਗੁਰਦ ਆਮਾ ਤੇ ਜਾ ਰਹੇ ਹੈਗੇ ਆ ਧੰਨਵਾਦੀ ਆ ਪਾਕ ਹਾਈ ਕਮਿਸ਼ਨ ਦੇ ਵੀ ਜਿਨ੍ਹਾਂ ਨੇ ਸਾਨੂੰ ਜਿਹੜਾ ਹੈਗਾ ਵੀਜ਼ੇ ਦੇ ਇੱਕ ਨਵਾਜਿਆ ਤੋਂ ਅਸੀਂ ਇੱਕ ਮੰਗ ਵੀ ਕਰਦੇ ਆ ਕਿ 1973 ਤੋਂ ਇਹ ਕੋਟਾ 3000 ਦਾ ਜਿਹੜਾ ਮਿਥਿਆ ਗਿਆ ਸਰਕਾਰਾਂ ਵੱਲੋਂ ਉਹੀ ਚੱਲਦਾ ਆ ਰਿਹਾ ਅਸੀਂ ਕਈ ਵਾਰ ਮੈਮੋਰੰਡਮ ਹੀ ਦਿੱਤੇ ਆਪਣੇ ਜਥੇਬੰਦੀਆਂ ਨੂੰ ਪਰ ਹੁਣ ਸਾਨੂੰ ਲੋੜ ਹੈ ਕਿ ਅਸੀਂ ਸਾਰੇ ਚਾਹੇ ਸ਼੍ਰੋਮਣੀ ਕਮੇਟੀ ਆ ਜਾਂ ਹੋਰ ਵੀ ਸੇਵਾਦਾਰ ਨੇ ਸੇਵਾ ਨਿਭਾ ਰਹੇ ਆ ਇਕੱਠੇ ਹੋ ਕੇ ਦੋਹਾਂ ਸਰਕਾਰਾਂ ਤੇ ਦਬਾਅ ਪਾਉਣ ਕਿ ਹੁਣ 1973 ਤੋਂ ਬਾਅਦ ਦੇਖੋ ਤੁਸੀਂ ਜਾਣ ਸਕਿਆ ਕਿੰਨੇ ਵੱਧ ਗਿਆ ਪੰਜਾਬ ਸਰਕਾਰ ਦਾ ਪੰਜਾਬ ਦੇ ਵਿੱਚ ਚਾਹੇ ਸਿੱਖਾਂ ਦੀ ਗਿਣਤੀ ਆ ਚਾਹੇ ਹੋਰ ਵੀ ਹਿੰਦੂ ਜੈਂਟਲਮੈਨ ਵੀ ਜਾਂਦੇ ਆ ਹੋਰ ਵੀ ਜਿਹੜੇ ਹੈਗੇ ਆ ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਆ ਜਾਂਦੇ ਆ ਉਹਨਾਂ ਦੀ ਜਾਣ ਸਕਿਆ ਜਿਹੜੀ ਜਿਹੜੀ ਵਧ ਚੁੱਕੀ ਆ ਪਰ ਉਸ ਦੇ ਹਿਸਾਬ ਨਾਲ ਜਿਹੜਾ ਕੋਟਾ ਜਿਹੜਾ ਸਾਡਾ ਅਸੀਂ ਮੰਗ ਕਰਦੇ ਆ ਆਪਣੇ ਜਥੇਬੰਦੀ ਵੱਲੋਂ ਕਿ 3000 ਤੋਂ ਵਧਾ ਕੇ ਘੱਟੋ ਘੱਟ 10000 ਕੀਤਾ ਜਾਵੇ ਮੁਸਲਮਾਨ ਵੀਰ ਜਦੋਂ 사우ਦੀ ਅਰਬ ਵਿੱਚ ਜਾਂਦੇ ਆ ਹਰ ਵਾਰੀ ਜਦੋਂ ਆਪਣੇ ਮੱਕੇ ਮਦੀਨੇ ਜਾਂਦੇ ਆ ਉਹ ਹਰ ਵਾਰੀ ਉੱਥੇ ਇਹ ਅਨਾਉਂਸ ਕਰਦੇ ਆ ਉਥੋਂ ਮੰਗ ਕਰਦੇ ਆ ਕਿ ਸਾਡਾ ਕੋਟਾ ਵਧਾਇਆ ਜਾਵੇ ਉਥੋਂ ਦੀਆਂ ਸਰਕਾਰਾਂ ਕੋਟਾ ਵਧਾਉਂਦੀਆਂ ਨੇ ਇੱਥੇ ਮੁੱਖ ਰੂਪ ਚ ਆਪੇ ਕਿਹੜੇ ਕਿਹੜੇ ਗੁਰਦੁਆਰਾਂ ਮੱਧਿਤ ਯਾਤਰਾ ਕਰਦੇ ਆ ਇਹ 10 ਦਿਨ ਦੀ ਜਿਹੜੀ ਯਾਤਰਾ ਹੁੰਦੀ ਧਾਰਮਿਕ ਯਾਤਰਾ ਹੁੰਦੀ ਉਹਦੇ ਚ ਕਿਹੜੇ ਕਿਹੜੇ ਮੁੱਖ ਗੁਰਦੁਆਰਾ ਸਾਹਿਬ ਹੁੰਦੇ ਉਹਦੇ ਚ ਸ੍ਰੀ ਨਨਕਾਣਾ ਸਾਹਿਬ ਪੰਜਾ ਸਾਹਿਬ ਗੁਰਦੁਆਰਾ ਡੇਰਾ ਸਾਹਿਬ ਰੋੜੀ ਸਾਹਿਬ ਇਸ ਤਰ੍ਹਾਂ ਗੁਰਦੁਰ ਕਰਤਾਰ ਸਾਹਿਬ ਆਦ ਜਿਹੜੇ ਗੁਰਧਾਮਾਂ ਦੇ ਜਿਹੜੇ ਦਰਸ਼ਨਦਾਰੀ ਸੰਗਤਾਂ ਨੂੰ ਕਰਵਾਈ ਜਾਂਦੇ ਆ ਠੀਕ ਹੈ ਤੇ ਸੋਹਿਆ ਰਾਮ ਸਤਿ ਸ੍ਰੀ ਅਕਾਲ ਬੋਲੇ ਸੋਹਿਆ ਰਾਮ ਸਤਿ ਸ੍ਰੀ ਅਕਾਲ ਸਾਡੇ ਨਾਲ ਭਾਈ ਬਲਕਾਰ ਸਿੰਘ ਜੀ ਗੁਰਮਤਿ ਪ੍ਰਚਾਰ ਜਥੇ ਤੋਂ ਇਤਿਹਾਜ਼ ਰਹਿਗੇ ਆ ਇੱਕ ਵੱਡਾ ਜਥਾ ਪਾਕਿਸਤਾਨ ਦੇ ਗੁਰਦਆਰਿਆਂ ਦੀ ਯਾਤਰਾ ਨੂੰ ਤੇ ਜਾ ਰਿਹਾ ਸੋ ਬਾਬਾ ਬਲਕਾਰ ਸਿੰਘ ਸਾਡੇ ਨਾਲ ਹਾਜ਼ਰ ਹੈ ਕੀ ਗੱਲਬਾਤ ਕਰਦੇ ਬਾਬਾ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਫਰਮਾਨ ਹੈ ਸਤਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਵਾ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਹਨੇਰ ਪਲੋਵਾ ਸੋ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਵਾਸਤੇ ਸਾਡੇ ਇਲਾਕੇ ਦੇ ਨੌਜਵਾਨ ਵੀਰ ਭਾਈ ਦਿਲਜੀਤ ਸਿੰਘ ਜੀ ਮਹਾਲਮ ਔਰ ਭਾਈ ਜਿਸਪਾਲ ਸਿੰਘ ਜੀ ਮੱਲਾਂਵਾਲਾ ਜੋ ਨਾਲ ਪੱਤਰਕਾਰ ਵੀ ਸੇਵਾ ਨਿਭਾ ਰਹੇ ਐ ਔਰ ਇਹਨਾਂ ਦੇ ਉਦੋਂ ਪਰਾਲੇ ਨਾਲ ਸੰਗਤਾਂ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਅਸਥਾਨਾਂ ਤੇ ਉਹਨਾਂ ਨੂੰ ਦਰਸ਼ਨ ਕਰਨ ਵਾਸਤੇ ਜਥਾ ਰਵਾਨਾ ਕਰ ਰਹੇ ਨੇ ਸਾਡੇ ਜਥੇ ਵੱਲੋਂ ਇਹਨਾਂ ਦੇ ਪੂਰੇ ਜਥੇ ਦਾ ਸਿੰਘਾਂ ਦਾ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਬਹੁਤ ਸੋਹਣਾ ਪ੍ਰਾਲਾ ਕੀਤਾ ਏ तकरीबन 400 ਦੇ ਤਕਰੀਬਨ ਸੰਗਤਾਂ ਨੂੰ ਆਪ ਵਿਜੇ ਲਵਾ ਕੇ ਆਪ ਸਾਰੀ ਮਿਹਨਤ ਕਰਕੇ ਤੇ ਗੁਰੂ ਨੇ ਬੜੀ ਮਹਾਨ ਕਿਰਪਾ ਕੀਤੀ ਏ ਇਹਨਾਂ ਜਥੇ ਨੂੰ ਕਾਫੀਆਂ ਨੂੰ ਵਿਜੇ ਮਿਲੇ ਏ ਔਰ ਉਹਨਾਂ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਸਥਾਨ ਦਰਸ਼ਨ ਕਰਾ ਕੇ ਬੜਾ ਵੱਡੀ ਇੱਕ ਗੁਰੂ ਨੰਗ ਦੀਆਂ ਖੁਸ਼ੀਆਂ ਲੈ ਰਹੇ ਨੇ ਬਹੁਤ ਸੋਹਣਾ ਧੰਮਰਲਾ ਕਰਦੇ ਆ ਔਰ ਸਾਡੇ ਜਥੇ ਵੱਲੋਂ ਸਮੂਚੀਆਂ ਸੰਗਤਾਂ ਇਹਨਾਂ ਜਥੇ ਦਾ ਧੰਨਵਾਦ ਕਰਦੇ ਆ ਇਹੋ ਜੇ ਪਾਲੇ ਕਰਦੇ ਰਹਿਣ ਔਰ ਸਾਡੇ ਇੱਕ ਅੱਛਾ ਰੱਖਦੇ ਆ ਕਿ ਗੁਰੂ ਕਿਰਪਾ ਕਰੇ ਕਿ ਜਿਹੜੀਆਂ ਲੈਣਾ ਸਾਰੀਆਂ ਇਹ ਸਾਰੀਆਂ ਲੈਣਾ ਖੁੱਲ ਜਾਣ ਸਾ ਨੁਖਰੇ ਦਸ਼ੰਦਾਰ ਰਬਖਸ਼ ਗੁਰਨਾਨ ਸਾਹਿਬ ਜੀ ਦਾ ਦਰਸ਼ਨ ਕਰ ਗਏ ਅਸੀਂ ਅਸੀਂ ਅਰਦਾਸ ਕਰਦੇ ਹਾਂ ਗੁਰਨਾਨ ਸਾਹਿਬ ਜੀ ਜੋ ਵੰਡੀਆਂ ਪਾਈਆਂ ਨੇ ਸ੍ਰੀ ਮੰਡੀਆਂ ਮਿਟ ਜਾਣ ਅਸੀਂ ਸਾਰੇ ਸਾਡੇ ਭਰਾ ਅਸੀਂ ਇਕੱਠੇ ਹੋ ਕੇ ਆਪਦੇ ਜਿਹੜੇ ਇਤਿਹਾਸਕ ਤਨ ਦੇ ਦਰਸ਼ਨ ਕਰ ਸਕੀਏ ਮੈਂ ਧੰਨਵਾਦ ਕਰਨਾ ਨਵੀਆਂ ਵੀਰਾਂ ਧੰਨਵਾਦ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਧੰਨਵਾਦ ਕਰਨਾ ਚਾਹੁੰਦੇ ਆਂ ਵੀ ਸਾਡੀ ਜਿਹੜੀ ਫਾਊਂਡੇਸ਼ਨ ਹੈ ਸਾਈ ਮੀਆਂ ਮੀਰੀ ਇੰਟਰਨੈਸ਼ਨਲ ਫਾਊਂਡੇਸ਼ਨ ਉਹਨਾਂ ਦੇ ਜਿਹੜੇ ਸਰਪ੍ਰੈਸ ਹੈ ਸਰਦਾਰ ਹਪਾਜਨ ਸਿੰਘ ਬਰਾੜ ਜਿਨ੍ਹਾਂ ਦੇ ਮੋਢੇ ਨੋ ਮੋਢਾ ਜੋੜ ਕੇ ਸਾਡੀ ਪੂਰੀ ਟੀਮ ਕੰਮ ਕਰ ਰਹੀ ਹੈ ਅਸੀਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਉਹਨਾਂ ਦਾ ਵੀ ਉਹਨਾਂ ਨੇ ਹੁਣ ਤੱਕ ਦੇ ਜਿਹੜੇ ਅਸੀਂ ਕਾਰਜ ਕੀਤੇ ਆ ਜਾਂ ਅੱਗੇ ਕਰ ਰਹੇ ਆ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦੇ ਰਿਹਾ ਅਸੀਂ ਚਾਹੁੰਦੇ ਆ ਵੀ ਅਸੀਂ ਉਹਨਾਂ ਨੂੰ ਜੋੜ ਕੇ ਹੋਰ ਲੰਮਾ ਸਮਾਂ ਜਿਹੜਾ ਕੰਮ ਕਰੀਏ ਤੇ ਜਨਤਾ ਦੀ ਸ਼ਰਧਾਲੂਆਂ ਦੀ ਪਬਲਿਕ ਦੀ ਸੇਵਾ ਕਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀ ਅੱਜ ਅਸੀਂ ਬੜੇ ਸੁਭਾਗਿਆ ਕਿ ਆਪ ਜੀ ਦੇ ਜਿਹੜਾ ਇਹ ਚੈਨਲ ਹੈਗਾ ਸਾਡੀ ਧਰਤੀ ਸਾਡੇ ਲੋਕ ਇਸ ਤੇ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜਿਹੜਾ ਇੱਕ ਵੱਡਾ ਜਥਾ ਅ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਪਾਕਿਸਤਾਨ ਨੂੰ ਜਾ ਰਿਹਾ ਹੈਗਾ 14 ਤਰੀਕ ਤੋਂ ਜਿਹੜਾ ਜਥਾ ਸ਼ੁਰੂ ਹੋ ਰਿਹਾ ਔਰ ਇਹ ਦਰਸ਼ਨ ਜਥਾ ਸ਼ੁਰੂ ਹੋ ਰਿਹਾ ਔਰ 23 ਤਰੀਕ ਨੂੰ ਜਿਹੜੀ ਜਥੇ ਨੇ ਵਾਪਸੀ ਕਰਨੀ ਹੈਗੀ ਔਰ ਤੁਹਾਨੂੰ ਐਸੇ ਸਾਰੀ ਗੱਲਬਾਤ ਵੀ ਸੁਣਾਉਣੇ ਹੈਗੇ ਮੇਰੇ ਨਾਲ ਸਾਈ ਮੀਆਂ ਮੇਰ ਇੰਟਰਨੈਸ਼ਨਲ ਫਾਊਂਡੇਸ਼ਨ ਤੋਂ ਸਰਦਾਰ ਦਿਲਜੀਤ ਸਿੰਘ ਮਹਾਲਮ ਔਰ ਵੱਖ-ਵੱਖ ਹੋਰ ਜਿਹੜੇ ਵੀਰ ਜਿਹੜੇ ਦਰਸ਼ਨ ਕਰਨ ਜਾ ਰਹੇ ਹੈਗੇ ਆ ਔਰ ਇਸ ਜਥੇ ਦੇ ਵਿੱਚ ਖਾਸ ਰੂਪ ਤੇ ਇੱਕ ਵੱਡੀ ਗੱਲ ਹੈਗੀ ਕਿ ਬਾਪੂ ਜੀ ਮੇਰੇ ਨਾਲ ਹੈਗੇ ਆ ਇਹ ਬਾਪੂ ਜੀ ਦਾ ਕਰੀਬ 70 ਸਾਲ ਉਮਰ ਹੈਗੀ ਔਰ ਇਹ ਕਰੀਬ 15ਵੀਂ 16ਵੀਂ ਵਾਰ ਜਿਹੜਾ ਦਰਸ਼ਨ ਕਰਨ ਜਿਹੜਾ ਪਾਕਿਸਤਾਨ ਗੁਰਦੁਆਰਾ ਤੇ ਜਾ ਰਹੇ ਹੈਗੇ ਆ ਸੋ ਆਪਾਂ ਇੱਥੇ ਗੱਲਬਾਤ ਵੀ ਕਰ ਲੈਨੇ ਆ ਸਭ ਤੋਂ ਪਹਿਲਾਂ ਫਤਿਹ ਬੁਲਾ ਲੈਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਮਹਾਲੂਨ ਸਾਹਿਬ ਜੀ ਸਾਈ ਮੀਆ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਦਾ ਇੱਕ ਵੱਡਾ ਪ੍ਰਾਲਾ ਹੈਗਾ ਕਰੀਬ-ਕਰੀਬ 400 ਤੋਂ ਉੱਪਰ ਵਿਜੇ ਲੱਗੇ ਹੈਗੇ ਆ ਔਰ ਵੱਡੀ ਉਪਲਬਧੀ ਹੈਗੀ ਤੁਸੀਂ ਪਿਛਲੇ 3-4 ਦਿਨਾਂ ਤੋਂ ਹਾਲਾ ਕੇ ਵੱਡਾ ਇੱਕ ਕਾਰਜ ਹੁੰਦਾ ਹੈਗਾ ਸੰਗਤ ਦੇ ਪਾਸਪੋਰਟ ਜਮਾ ਕਰਾਉਣੇ ਉਸ ਤੋਂ ਬਾਅਦ ਸਾਰਾ ਪ੍ਰੋਸੈਸ ਜਿਹੜਾ ਕਰਨਾ ਹੈਗਾ ਇਸ ਪ੍ਰਾਲੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ ਸਾਰੀਆਂ ਗੁਰੂ ਨਾਨਕ ਦੇ ਸੰਗਤਾਂ ਨੂੰ ਮੇਰੇ ਵੱਲੋਂ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਗੁਰਪੁਰਬ ਤੇ ਸਭ ਸੰਗਤਾਂ ਨੂੰ ਵਧਾਈ ਦਿੰਨੇ ਆ ਤੇ ਫਤਿਹ ਗੁਜਾਉਂਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੇਖੋ ਜੀ ਜਿੱਥੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ ਨਨਕਾਣਾ ਸਾਹਿਬ ਦੀ ਭੂਮੀ ਨੂੰ ਨਤਮਸਤਕ ਹੋਣ ਵਾਸਤੇ ਵੱਖ-ਵੱਖ ਜਥੇਬੰਦੀਆਂ ਚਾਹੇ ਸ਼੍ਰੋਮਣੀ ਕਮੇਟੀ ਆ ਚਾਹੇ ਉਹ ਦਲੀ ਕਮੇਟੀ ਆ ਹਰਿਆਣਾ ਕਮੇਟੀ ਆ ਜਾਂ ਸਾਡੀਆਂ ਹੋਰ ਜਥੇਬੰਦੀਆਂ ਸੇਵਾਵਾਂ ਨਿਭਾਰੀਆਂ ਹਨ ਉਹਦੇ ਵਿੱਚੋਂ ਇੱਕ ਸਾਡੇ ਵੀ ਜਿਹੜੀ ਜਥੇਬੰਦੀ ਆ ਸਾਈ ਮੀਆਂ ਮੇਰੇ ਇੰਟਰਨੈਸ਼ਨਲ ਫਾਊਂਡੇਸ਼ਨ ਅਸੀਂ ਉਹਨਾਂ ਦੇ ਜਿਹੜੇ ਹੈਗੇ ਆ ਸੇਵਾਦਾਰਾਂ ਸੇਵਾਦਾਰ ਦੇ ਹੋਣ ਦੇ ਨਾਤੇ ਅਸੀਂ ਜਿਹੜੇ ਸਾਡੇ ਕੋਲ ਪਾਸਪੋਰਟ ਜਮ੍ਹਾਂ ਹੁੰਦੇ ਆ ਉਹ ਅਸੀਂ ਪੂਰਾ ਪ੍ਰੋਸੈਸ ਕਰਦੇ ਹੋਏ ਮੈਸੇਜ ਦੇ ਵਿੱਚ ਜਮ੍ਹਾਂ ਕਰਾਉਨੇ ਆ ਔਰ ਵਿਜੇਸਥਾਨ ਨੂੰ ਜਿਹੜੀ ਹੈ ਉਹ ਮੈਸੇਜ ਦਿੰਦੀ ਆ ਔਰ ਇਸ ਵਾਰ ਜਿਹੜੇ ਵੀਜ਼ਨ ਦੀ ਗੱਲ ਕਰੀਏ ਤੇ ਅਸੀਂ ਧੰਨਵਾਦੀ ਆ ਪਾਕ ਹਾਈ ਕਮਿਸ਼ਨ ਦੇ ਵੀ ਜਿਨ੍ਹਾਂ ਨੇ ਸਾਨੂੰ ਜਿਹੜੇ ਹੈਗੇ ਆ ਵੀਜ਼ੇ ਦੇ ਇੱਕ ਨਵਾਜਿਆ ਔਰ ਭਾਰਤ ਸਰਕਾਰ ਦੇ ਵੀ ਅਸੀਂ ਰਣੀ ਆ ਕਿ ਉਹ ਸਾਡਾ ਸਹਿਯੋਗ ਕਰਦੇ ਆ ਜਦੋਂ ਅਸੀਂ ਬਾਰਡਰ ਤੇ ਜਾਂਦੇ ਆ ਜਾਂ ਹੋਰ ਸਾਨੂੰ ਮਤਲਬ ਕੋਈ ਸੰਗਤ ਨੂੰ ਪਛਾਣ ਨਹੀਂ ਆਉਣ ਦਿੰਦੇ ਤੋਂ ਅਸੀਂ ਇੱਕ ਮੰਗ ਵੀ ਕਰਦੇ ਆ ਕਿ 1973 ਤੋਂ ਇਹ ਕੋਟਾ 3000 ਦਾ ਜਿਹੜਾ ਮਿਥਿਆ ਗਿਆ ਸਰਕਾਰਾਂ ਵੱਲੋਂ ਉਹੀ ਚੱਲਦਾ ਆ ਰਿਹਾ ਅਸੀਂ ਕਈ ਵਾਰ ਮੈਮੋਰੰਡਮ ਵੀ ਦਿੱਤੇ ਆਪਣੇ ਜਥੇਬੰਦੀਆਂ ਨੂੰ ਪਰ ਹੁਣ ਸਾਨੂੰ ਲੋੜ ਹੈ ਕਿ ਅਸੀਂ ਸਾਰੇ ਚਾਹੇ ਸ਼੍ਰੋਮਣੀ ਕਮੇਟੀ ਆ ਜਾਂ ਹੋਰ ਵੀ ਸੇਵਾਦਾਰ ਨੇ ਸੇਵਾ ਨਿਭਾ ਰਹੇ ਆ ਇਕੱਠੇ ਹੋ ਕੇ ਦੋਹਾਂ ਸਰਕਾਰਾਂ ਤੇ ਦਬਾਅ ਪਾਉਣ ਕਿ ਹੁਣ 1973 ਤੋਂ ਬਾਅਦ ਦੇਖੋ ਤੁਸੀਂ ਜਾਣ ਸਕਿਆ ਕਿੰਨੀ ਵੱਧ ਗਿਆ ਪੰਜਾਬ ਸਰਕਾਰ ਦਾ ਪੰਜਾਬ ਦੇ ਵਿੱਚ ਚਾਹੇ ਸਿੱਖਾਂ ਦੀ ਗਿਣਤੀ ਆ ਚਾਹੇ ਹੋਰ ਵੀ ਹਿੰਦੂ ਜੈਂਟਲਮੈਨ ਵੀ ਜਾਂਦੇ ਆ ਫੋਰ ਵੀ ਜਿਹੜੇ ਹੈਗੇ ਆ ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਆ ਜਾਂਦੇ ਆ ਤੇ ਉਹਨਾਂ ਦੀ ਜਨ ਸਖਿਆ ਜਿਹੜੀ ਜਿਹੜੀ ਵੱਧ ਚੁੱਕੀ ਆ ਉਸ ਦੇ ਹਿਸਾਬ ਨਾਲ ਜਿਹੜਾ ਕੋਟਾ ਜਿਹੜਾ ਸਾਡਾ ਅਸੀਂ ਮੰਗ ਕਰਦੇ ਆ ਆਪਣੀ ਜਥੇਬੰਦੀ ਵੱਲੋਂ ਕਿ 3000 ਤੋਂ ਵਧਾ ਕੇ ਕਟੋ-ਕਟ 10000 ਕੀਤਾ ਜਾਵੇ ਕਿਉਂਕਿ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਇੰਨੇ ਪਾਸਪੋਰਟ ਜਮ੍ਹਾਂ ਹੋਇਆ ਲੋਕਾਂ ਨੂੰ ਜਾਗਰਤੀ ਆਈ ਆ ਕਿ ਅਸੀਂ ਅਰਦਾਸ ਕਰਦੇ ਆ ਅਰਦਾਸ ਵਿੱਚ ਅਸੀਂ ਸ਼ਬਦ ਪੜ੍ਹਦੇ ਆ ਕਿ ਛਾਣੋਂ ਵਿਛੜੇ ਗੁਰਧਾਮ ਦੇ ਦਰਸ਼ਨ ਦਾਰੇ ਬਖਸ਼ੋ ਅਸੀਂ ਅਮਲ ਨਹੀਂ ਕਰਦੇ ਪਰ ਉਹ ਕਿਤੇ ਨਾ ਕਿਤੇ ਬੂਰ ਪੈਂਦਾ ਦਿਖਾਈ ਦੇ ਰਿਹਾ ਹੈ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਉਸ ਫਲਸਫੇ ਨੂੰ ਅਸੀਂ ਉਸ ਥੱਲੇ ਜਿਹੜੇ ਵਿਛੜ ਗਏ ਗੁਰਧਾਮ ਉਸ ਟਾਈਮ ਤੇ ਤੇ ਅਸੀਂ ਉਹਨਾਂ ਦੇ ਦਰਸ਼ਨ ਦਿਦਾਰੇ ਕਰਨੋਂ ਵਾਸਤੇ ਸੰਗਤ ਨੂੰ ਲੈ ਕੇ ਜਾਂਦੇ ਆ ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਆ ਕਿ ਇਹ ਸੇਵਾ ਸਾਡੇ ਹਿੱਸੇ ਵਿੱਚ ਆਈ ਆ ਵੇਖੋ ਮੁਸਲਮਾਨ ਵੀਰ ਜਦੋਂ ਸਾਊਦੀ ਅਰਬ ਵਿੱਚ ਜਾਂਦੇ ਆ ਹਰ ਵਾਰੀ ਜਦੋਂ ਆਪਣੇ ਮੱਕੇ ਮਦੀਨੇ ਜਾਂਦੇ ਆ ਉਹ ਹਰ ਵਾਰੀ ਉੱਥੇ ਇਹ ਅਨਾਉਂਸ ਕਰਦੇ ਆ ਉਥੋਂ ਮੰਗ ਕਰਦੇ ਆ ਕਿ ਸਾਡਾ ਕੋਟਾ ਵਧਾਇਆ ਜਾਵੇ ਉਥੋਂ ਦੀਆਂ ਸਰਕਾਰਾਂ ਕੋਟਾ ਵਧਾਉਂਦੀਆਂ ਨੇ ਔਰ ਫਿਰ ਅਗਲੀ ਵਾਰ ਜਾਂਦੇ ਉਹ ਫਿਰ ਮੰਗ ਕਰਦੇ ਕਿ ਸਾਡਾ ਕੋਟਾ ਹੋਰ ਵਧਾਇਆ ਜਾਵੇ ਪਰ ਅਸੀਂ ਸਾਡੀ ਇੱਕ ਇਹ ਕਹਿ ਲਓ ਕਿ ਸਾਡੇ ਵਿੱਚ ਕਮੀ ਆ ਅਸੀਂ ਮੰਗ ਨਹੀਂ ਕਰਦੇ ਜੇ ਮੰਗ ਕਰਦੇ ਆ ਆਪਣੇ ਆਪਣੇ ਇਕੱਲੇ ਇਕੱਲੇ ਰੂਪ ਦੇ ਵਿੱਚ ਮੰਗ ਕਰਦੇ ਆ ਤੇ ਸਾਰੇ ਸੰਗਤ ਨੂੰ ਸਾਰੇ ਮੇਰੇ ਜਿੰਨੀਆਂ ਜਥੇਬੰਦੀਆਂ ਸੁਣ ਰਹੀਆਂ ਆਪੀਲ ਹੈ ਕਿ ਆਪਾਂ ਇੱਕ ਜੁੱਟ ਹੋ ਕੇ ਦੋਹਾਂ ਸਰਕਾਰਾਂ ਤੇ ਦਬਾਅ ਪਾਈਏ ਕਿ ਸਾਡਾ ਜਿਹੜੀ ਸੰਗਤ ਵੱਤਵੱਤ ਦਰਸ਼ਨ ਕਰ ਸਕੇ ਤੇ ਇਹ ਕੋਟਾ ਜਿਹੜਾ ਹੈਗਾ ਵਧਾਇਆ ਜਾਵੇ ਇਹੀ ਆਪੀਲ ਆ ਅ ਠੀਕ ਹੈ ਭਾਈ ਸਾਹਿਬ ਜੀ ਆਪਾਂ ਇੱਥੇ ਹੋਰ ਵੀ ਗੱਲਬਾਤ ਕਰਦੇ ਹੈਗੇ ਆ ਮੇਰੇ ਨਾਲ ਭਾਈ ਜਸਪਾਲ ਸਿੰਘ ਜੀ ਹੈਗੇ ਆ ਵੱਡੀਆਂ ਸਵਾਵਾਂ ਇਹਨਾਂ ਦੀ ਹੈਗੀਆਂ ਮੱਲਾ ਮੱਲਾ ਵਾਲੇ ਇਲਾਕੇ ਦੇ ਵਿੱਚ ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਜਥੇ ਬਾਰੇ ਆਪਾਂ ਭਾਈ ਸਾਹਿਬ ਨੇ ਜਿਵੇਂ ਗੱਲ ਕਰਤੀ ਹੈਗੀ ਇਹ ਵੀ ਆਪਣਾ ਕਰੀਬ ਕਰੀਬ 3000 ਦਾ ਜਥਾ ਜਾ ਰਿਹਾ ਹੈਗਾ ਆ ਆਮ ਤੌਰ ਤੇ ਜਿਹੜੇ ਉਧਰ ਜਥਾ ਜਾਂਦਾ ਹੈ ਉਹ ਦੱਸਦੇ ਆ ਕਿ ਬਹੁਤ ਪ੍ਰੇਮ ਮਿਲਦਾ ਸੰਗਤ ਦਾ ਬੜੀ ਸ਼ਰਧਾ ਦੇ ਨਾਲ ਸੰਗਤ ਜਾਂਦੀ ਹੈ ਵੱਡੀਆਂ ਸਵਾਵਾਂ ਜਿਹੜੇ ਪਾਕਿਸਤਾਨ ਸਰਕਾਰ ਹੈਗੀ ਹੈ ਜਾਂ ਤੁਸੀਂ ਗੁਰਦ ਆਮਾਂ ਦੀ ਜਿਹੜੀ ਯਾਤਰਾ ਕਰਾਉਂਦੀ ਹੈਗੀ ਉੱਥੇ ਪੂਰੇ ਪ੍ਰਬੰਧ ਕਰਦੀ ਹੈਗੀ ਬੜਾ ਮਾਨਸਤਕਾਰ ਮਿਲਦਾ ਹੈਗਾ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਦੇਖੋ ਜੀ ਜਿਵੇਂ ਸਿੱਖ ਸੰਗਤਾਂ ਪਾਕਿਸਤਾਨ ਦੇ ਜਿਹੜੇ ਗੁਰਧਾਮਾਂ ਦੀ ਯਾਤਰਾ ਲਈ ਜਾਂਦੀ ਆ ਚਾਹੇ ਸਾਲ ਦੇ ਵਿੱਚ ਚਾਰ ਜੱਥੇ ਜਾਂਦੇ ਆ ਉਸ ਸਮੇਂ ਜਿਹੜੇ ਪੱਕ ਦੇਸ਼ ਦੇ ਵਾਸੀ ਆ ਜਾਂ ਸੰਗਤਾਂ ਨੇ ਬਹੁਤ ਹੀ ਮਾਨਸਤ ਕਰ ਦਿੰਦੀਆਂ ਸਿੱਖ ਸੰਗਤਾਂ ਨੂੰ ਬੜਾ ਮਾਨਸਤ ਕਰ ਦਿੰਦੀਆਂ ਜਿਹੜੀਆਂ ਇੱਕ ਭੋਲੀ ਯਾਦ ਦੇ ਤੌਰ ਤੇ ਹਰ ਜਿਹੜੇ ਈਸ਼ਰਧਾਲੂ ਦੇ ਮਨ ਚੋ ਚੀਜ਼ ਵਸ ਜਾਂਦੀ ਹੈ ਬਾਕੀ ਮੇਰੇ ਪਿਤਾ ਜੀ ਜੈਦਰ ਸੰਤਾ ਸਿੰਘ ਜੀ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਜਥੇ ਲੈ ਕੇ ਪਾਕਿਸਤਾਨ ਜਾਂਦੇ ਰਹੇ ਆ ਉਹਨਾਂ ਦੇ ਜਾਣ ਤੋਂ ਬਾਅਦ ਇਸ ਵਾਰ ਸਾਡੇ ਪਰਿਵਾਰ ਨੂੰ ਮਿਲੀਆਂ ਅਸੀਂ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ ਕਿ ਪਾਤਸ਼ਾਹ ਨੇ ਸਾਨੂੰ ਕਿਰਪਾ ਬਖਸ਼ੀ ਹੈ ਜਿਹੜੀ ਕਿਰਪਾ ਸਾਡੇ ਤੇ ਬਣੀ ਰਵੇ ਤੇ ਅਸੀਂ ਜਿਹੜੀ ਸੰਗਤ ਦੀ ਸੇਵਾ ਕਰਦੇ ਰਹੀਏ ਬਾਕੀ ਜਿਹੜਾ ਹੈਗਾ ਇਸ ਵਾਰ ਸੰਗਤ 'ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ ਤੇ ਕੁਝ ਨਿਰਾਸ਼ ਵੀ ਹੋਏ ਨੇ ਸਿੰਘ ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਿਆ ਬਾਕੀ ਜਿਹੜਾ ਹੈਗਾ ਹਰ ਪੱਖ ਤੋਂ ਵਧੀਆ ਹੈ ਤੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਨੇ ਬਹੁਤ ਵਧੀਆ ਜਿਹੜਾ ਹੈਗਾ ਸਾਡਾ ਸਹਿਯੋਗ ਦਿੰਦਿਆਂ ਆ ਸਾਡੇ ਸੰਸਾ ਨੂੰ ਸਾਈ ਮੀਆਂ ਮੇਰੀ ਇੰਟਰਨੈਸ਼ਨਲ ਫਾਊਂਡੇਸ਼ਨ ਆ ਜਿਹੜੀ ਉਹਨਾਂ ਦੇ ਸ਼ਰਧਾਲੂਆਂ ਨੂੰ ਬਹੁਤ ਵੱਡੇ ਪੱਧਰ ਤੇ ਵਿਜੀ ਦੇ ਕੇ ਸਾਨੂੰ ਮਾਨ ਬਖਸ਼ਿਆ ਅਸੀਂ ਉਹਨਾਂ ਤਹਿਦ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਪਾਈ ਸਾਹਿਬ ਜੀ ਕੋਈ ਸਕਿਉਰਿਟੀ ਇਸ਼ੂ ਹੈਗਾ ਹਾਲਾਂਕਿ ਵੱਡੇ ਪੱਧਰ ਤੇ ਆਉਂਦਾ ਜਦੋਂ ਭਾਰਤ ਪਾਕਿਸਤਾਨ ਦੇ ਸਬੰਧਾਂ ਦੀ ਆਪਾਂ ਗੱਲ ਕਰਦੇ ਹਾਂ ਕੋਈ ਸਕਿਉਰਿਟੀ ਇਸ਼ੂ ਤੁਹਾਨੂੰ ਲੱਗਦਾ ਹੈਗਾ ਕੋਈ ਹੁੰਦਾ ਹੈ ਇਹਦੇ ਵਿੱਚ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਇਹ ਤਾਂ ਲੋਕਾਂ ਦੇ ਮਨਾਂ ਦੀ ਜਿਹੜੀ ਨਾ ਇੱਕ ਵਹਿਮ ਕਹਿ ਸਕਦੇ ਆ ਇੱਕ ਜਿਹੜਾ ਦਹਿਸ਼ਤ ਬਣੀ ਹੋਈ ਹੈ ਬਾਕੀ ਐਦਾਂ ਦੀ ਅਜ ਤੱਕ ਉਧਰ ਕੋਈ ਮੁਸ਼ਕਲ ਨਹੀਂ ਆਈ ਹਰ ਪੱਖ ਤੋਂ ਸਕਿਉਰਿਟੀ ਪੱਖ ਤੋਂ ਜਿਹੜਾ ਦੂਜੇ ਪਰਬੰਧਾਂ ਨੂੰ ਲੈ ਕੇ ਗੱਲ ਕਰੀਏ ਤਾਂ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਂਦੀ ਸੰਗਤਾਂ ਬਿਲਕੁਲ ਬੇਫਿਕਰ ਬੇਚਿੰਤਾ ਹੋ ਕੇ ਜਿਹੜੇ ਗੁਰਮਾਰੇ ਦਰਸ਼ਨ ਦਿਦਾਰੇ ਕਰਦੀ ਅਮਦਿੱਤਰ ਯਾਤਰਾ ਕਰਦੇ ਆ 10 ਦਿਨ ਦੀ ਜਿਹੜੀ ਯਾਤਰਾ ਹੁੰਦੀ ਧਾਰਮਿਕ ਯਾਤਰਾ ਹੁੰਦੀ ਉਹਦੇ ਚ ਕਿਹੜੇ ਕਿਹੜੇ ਮੁੱਖ ਗੁਰਦੁਆਰਾ ਸਾਹਿਬ ਹੁੰਦੇ ਉਹਦੇ ਚ ਸ਼੍ਰੀ ਨਨਕਾਣਾ ਸਾਹਿਬ ਪੰਜਾ ਸਾਹਿਬ ਗੁਰਦੁਆਰਾ ਡੇਰਾ ਸਾਹਿਬ ਰੋੜੀ ਸਾਹਿਬ ਇਸ ਤਰ੍ਹਾਂ ਗੁਰਦੁਆਰ ਕਰਤਾਰ ਸਾਹਿਬ ਆਦ ਜਿਹੜੇ ਗੁਰਧਾਮਾਂ ਦੇ ਜਿਹੜੇ ਦਰਸ਼ਨਦਾਰੇ ਸੰਗਤਾਂ ਨੂੰ ਕਰਵਾਏ ਜਾਂਦੇ ਆ ਜੀ ਠੀਕ ਹੈ ਠੀਕ ਹੈ ਹਾਂ ਜੀ ਇਹ ਤੁਸੀਂ ਹੁਣ ਅਪੀਲ ਕੀ ਕਰਨਾ ਚਾਹੋਗੇ ਜਿਹੜੇ ਆਪਣੀ ਸੰਗਤ ਸੁਣ ਰਹੀ ਹੈਗੀ ਜਿਹੜੇ ਜਾ ਰਹੇ ਹੈਗੇ ਆ ਜਿਹੜੇ ਸੁਣ ਰਹੇ ਆ ਵੀ ਖਾਸ ਤੌਰ ਤੇ ਸਾਨੂੰ ਵੱਧ ਵੱਧ ਜਾਣਾ ਚਾਹੀਦਾ ਹਾਲਾਂਕਿ ਆਪਾਂ ਅਪੀਲ ਕਰਦੇ ਹਮੇ ਇੱਕ ਉਪਰਲਾ ਨਾਲ ਇਹ ਵੀ ਕਰਦੀ ਹੈ ਇਹ ਵੀ ਸਾਡੇ ਜਿਹੜੀ ਸੰਸਾ ਹੈ ਵਿਛੜੇ ਪਰਿਵਾਰਾਂ ਨੂੰ ਹੀ ਮਲਾਉਂਦੀ ਆ ਉਹਦੇ ਵਿੱਚ ਲੋਕਾਂ ਨੂੰ ਚਾਹ ਵੱਧ ਹੈ ਕਿ ਅਸੀਂ ਉਧਰ ਤੇ ਜਿਹੜੇ ਹੈਗੇ ਆ ਪਰਿਵਾਰਾਂ ਨੂੰ ਮਿਲ ਗਏ ਗਿਲ ਗਏ ਆਪਦੇ ਜਿਹੜੇ ਸਾਡੇ ਬਜ਼ੁਰਗਾਂ ਦੇ ਜਿਹੜੇ ਸਹਿਚਾਰ ਵਾਲੇ ਜਾਂ ਸਾਡੇ ਸਰਪਣ ਭਣਪਰਾ ਰਹਿ ਗਏ ਆ ਉਸ ਤੋਂ ਇਲਾਵਾ ਬੇਨਤੀ ਸੰਗਤ ਨੂੰ ਇਹ ਕਰਨੀ ਚਾਹਾਂਗੇ ਕਿ ਤੁਸੀਂ ਵੱਧ ਵੱਧ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਆਪਦੇ ਜਿਹੜੇ ਵਿਛੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਕੇ ਕਰਮਾ ਭਾਗਾਂ ਵਾਲੇ ਉਹ ਭਾਈ ਜਿਹੜੇ ਤੁਸੀਂ ਪਹੁੰਚ ਜਾਂਦੇ ਹੋ ਉੱਥੇ ਤੇ ਹਰ ਪ੍ਰਕਾਰ ਦੀ ਤੁਹਾਨੂੰ ਉੱਥੇ ਸਹੂਲਤ ਹੈ ਕੋਈ ਮੁਸ਼ਕਲ ਨਹੀਂ ਦੱਸ ਦਿੰਦਾ ਸਰਕਾਰ ਵੀਜ਼ਾ ਦਿੰਦੀ ਹੈ ਤੇ ਬੜੇ ਆਨੰਦਮਈ ਦਰਸ਼ਨ ਹੁੰਦੇ ਆ ਸੰਤਾਂ ਨੂੰ ਹਾਂ ਹਾਂ ਬਿਲਕੁਲ ਪ੍ਰਧਾਨ ਜੀ ਕੁਝ ਕਹਿਣਾ ਚਾਹੁੰਦੇ ਮੈਨੂੰ ਲੱਗਦਾ ਜੀ ਇੱਕ ਅਪੀਲ ਅਸੀਂ ਹਰ ਵਾਰੀ ਕਰਦੇ ਆ ਸਰ ਵੀ ਆਪਦੀ ਸੰਗਤ ਨੂੰ ਜਿਹੜੀ ਜਾ ਰਹੀ ਹੈ ਸਾਡੇ ਨਾਲ ਅਸੀਂ ਇਹ ਵੇਅਰ ਕਰਦੇ ਆ ਕਿ ਸਾਡਾ ਜਿਹੜਾ ਮੇਨ ਮੁੱਖ ਮਕਸਦ ਆ ਗੁਰੂ ਘਰਾਂ ਦੇ ਦਰਸ਼ਨ ਕਰਨ ਦਾ ਤੇ ਉੱਥੋਂ ਦੇ ਜਿਹੜੇ ਹੈਗੇ ਆ ਕੁਝ ਸ਼ਰਾਰਤੀ ਅੰਸਰ ਸਾਡੇ ਇੱਧਰ ਵੀ ਹੁੰਦੇ ਆ ਉੱਧਰ ਵੀ ਹੁੰਦੇ ਆ ਉਹਨਾਂ ਤੋਂ ਬਚਾ ਜਾਵੇ ਕਿਸੇ ਦੇ ਨਾਲ ਕੋਈ ਹੈਗਾ ਫालतू ਗੱਲਬਾਤ ਨਾ ਕੀਤੀ ਜਾਵੇ ਸਿਰਫ ਸਾਡਾ ਜਿਹੜਾ ਹੈਗਾ ਨਿਸ਼ਾਨਾ ਗੁਰੂ ਸਾਹਿਬ ਦੇ ਦਰਸ਼ਨ ਦਦਾਰੇ ਕਰਨ ਦਾ ਹੀ ਆ ਤੇ ਇੱਕ اپੀਲ ਜਿਹੜੀ ਹੈਗੀ ਉਹ ਅਸੀਂ ਏਟੀਬੀਪੀ ਨੂੰ ਔਰ ਗੁਰਦੁਆਰਾ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਕਰਨਾ ਚਾਹੁੰਦੇ ਆ ਕਿ ਪਹਿਲੀ ਵਾਰ ਹੋਇਆ ਕਿ ਉਹਨਾਂ ਨੇ ਕੁਝ ਡਾਲਰਾਂ ਦੀ ਸ਼ਰਤ ਰੱਖੀ ਆ ਜੋ ਕਿ ਸੰਗਤਾਂ ਪਿੰਡਾਂ ਦੇ ਵਿੱਚ ਰਹਿੰਦੀਆਂ ਖਾਸ ਕਰਕੇ ਬਜ਼ੁਰਗ ਹਾਂਜੀ ਕਰਾਇਆ ਜਿਹੜਾ ਬਸਾਂ ਦਾ ਕਰਾਇਆ ਜਾਂ ਉਹਨਾਂ ਨੇ ਕਿਹਾ ਵੀ ਡਾਲਰ ਲੈ ਕੇ ਆਓ ਹਨਾ ਦੂਜੇ ਪੈਸੇ ਇੰਡੀਆ ਨਹੀਂ ਚੱਲਣਗੇ ਇਹਨਾਂ ਦੇ ਵਿੱਚ ਇਹ ਸਰਕਾਰਾਂ ਦੀ ਪਾਲਿਸੀ ਹੈ ਸਾਨੂੰ ਇਸ ਗੱਲ ਦਾ ਪਤਾ ਨਹੀਂ ਕਿ ਕਿਉਂ ਗਿਆ ਉਹਨਾਂ ਨੇ ਪਰ ਅਸੀਂ ਅਪੀਲ ਕਰਦੇ ਹਾਂ ਜੀ ਸੰਗਤ ਵੱਲੋਂ ਕਿ ਇਸ ਵਾਰੀ ਥੋੜੀ ਜੀ ਉਹਨਾਂ ਨਾਲ ਨਰਮਾਈ ਵਰਤੀ ਜਾਵੇ ਇਸ ਵਾਰੀ ਕੁਝ ਛੋਟ ਦਿੱਤੀ ਜਾਵੇ ਜਦੋਂ ਇਸ ਜਥਾ ਜਾਊਗਾ ਅਗਲੀ ਵਾਰ ਉਹਨੂੰ ਪ੍ਰਿਪੇਅਰ ਹੋ ਜਾਣ ਕਿ ਇਹ ਅਸੀਂ ਡਾਲਰ ਹੀ ਲੈ ਕੇ ਜਾਣੇ ਹ ਕਿਉਂਕਿ ਆਪਾਂ ਕੋਈ ਵੀ ਚੀਜ਼ ਪਹਿਲੀ ਵਾਰ ਸ਼ੁਰੂ ਕਰਦੇ ਹਾਂ ਤਾਂ ਉਹ ਪ੍ਰੋਪਰ ਤੌਰ ਤੇ ਸਕਸੈਸਫੁਲ ਨਹੀਂ ਹੁੰਦੀ ਤਾਂ ਇਸ ਕਰਕੇ ਅਪੀਲ ਹੈ ਜੀ ਜਿਹੜੇ ਵੀ ਉੱਥੇ ਸੰਗਤ ਜਿਵੇਂ ਸਾਡੇ ਇਧਰ ਦੀ ਇੰਡੀਆ ਗਵਰਨਮੈਂਟ ਉਹ ਪੂਰੀ ਸੰਗਤ ਦੇ ਨਾਲ ਸਹਯੋਗ ਕਰਦੀ ਆ ਕੋਈ ਕਮੀ ਬੇਸ਼ੀ ਕਿਤੇ ਰਹਿੰਦੀ ਆ ਕਾਗਜ਼ਾਂ ਦੇ ਵਿੱਚ ਵੀ ਤੂੰ ਹੱਥ ਜੋੜ ਕੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਪੇਸ਼ ਕਰ ਪੇਸ਼ ਹੁੰਦੇ ਆ ਔਰ ਸਾਨੂੰ ਜਿਹੜਾ ਬਾਰਡਰ ਕਰੋਸ ਕਰੋਂਦੇ ਕਿ ਗੁਰੂ ਘਰ ਤੇ ਦਰਸ਼ਨ ਕਰਨ ਵਾਸਤੇ ਜਾ ਰਹੇ ਆ ਇਸੇ ਤਰ੍ਹਾਂ ਹੀ ਚਾਹੇ ਉਧਰ ਲਈ ਵੀ ਵੀਰ ਹੈਗੇ ਆ ਜਿੰਨੇ ਵੀ ਕਰਮਚਾਰੀ ਹੈਗੇ ਬਹੁਤ ਵਧੀਆ ਸਹਿਯੋਗ ਕਰਦੇ ਆ ਪਰ ਇਸ ਵਾਰ ਜਿਹੜਾ ਡਾਲਰਾਂ ਦਾ ਕਰਕੇ ਕਈ ਸੰਗਤਾਂ ਦੇ ਵਿੱਚ ਬੜਾ ਭੰਬਲ ਪੂਸਾ ਪਾਇਆ ਜਾ ਰਿਹਾ ਉਹ ਬੇਨਤੀ ਆ ਜੇ ਕਿਤੇ ਕੋਈ ਕਮੀ ਪੇਸ਼ੇ ਮਾੜੀ-ਮੋਟੀ ਰਹਿੰਦੀ ਵੀ ਆ ਤੇ ਉਹ ਸਹਿਯੋਗ ਕਰਕੇ ਸੰਗਤਾਂ ਦੇ ਨਾਲ ਇੱਕ ਵਾਰੀ ਉਹ ਜ਼ਰੂਰ ਉਹਦਾ ਮਸਲੇ ਦਾ ਹੱਲ ਕੀਤਾ ਜਾਵੇ ਜੀ ਠੀਕ ਹੈ ਭਾਈ ਜੀ ਅ ਸਬਾਪੂ ਜੀ ਦੀ ਖਾਸੀਅਤ ਇਹ ਹੈਗੀ ਹੈ ਕਿ ਮੇਰੇ ਖਿਆਲ ਚ ਸੋਲਵੀਂ ਵਾਰ ਜਾ ਰਹੇ ਤੁਸੀਂ ਜੀ ਤੇ ਤੇ ਉਮਰ ਬਾਪੂ ਜੀ ਦੀ 70 ਸਾਲ ਹੈਗੀ ਹੈ ਤੇ ਵੱਡੀ ਸ਼ਰਦਾ ਦੇ ਨਾਲ ਜਿਹੜੀ ਸੰਗਤ ਜਾਂਦੀ ਹੈਗੀ ਬਾਪੂ ਜੀ ਨਾਲ ਆਪਾਂ ਗੱਲਬਾਤ ਕਰ ਲੈਣੇ ਬਾਪੂ ਜੀ ਨਾਲ ਕੀ ਆਪਣਾ ਜੀ ਦਰਸ਼ਨ ਸਿੰਘ ਜੀ ਦਰਸ਼ਨ ਸਿੰਘ ਪਿੰਡ ਮੱਲਾਣਾ ਜੀ ਮੱਲਾਣਾ ਤੇ ਤੁਹਾਡਾ ਕਿਸ ਤਰ੍ਹਾਂ ਦਾ ਤਜਰਬਾ ਜੇ ਤੁਸੀਂ ਇੱਧਰ ਜਾਂਦੇ ਹੋ ਪਾਕਿਸਤਾਨ ਦੇ ਵਿੱਚ ਬਹੁਤ ਜਗ੍ਹਾ ਲੋਕ ਚੰਗੇ ਮਿਲਦੇ ਨੇ ਗਿਲਦੇ ਨੇ ਠੀਕ ਹੈ ਜੀ ਹਾਂ ਆਹਦੇ ਪਿੰਡ ਦੇ ਬੰਦਾ ਜਾਂਦਾ ਆਉਂਦਾ ਹੈ ਠੀਕ ਹੈ ਤੇ ਠੀਕ ਲੱਗਦਾ ਠੀਕ ਹੈ ਇੰਨੀ ਉਮਰ ਦੇ ਵਿੱਚ ਆਮ ਤੌਰ ਤੇ ਮਤਲਬ ਤੁਹਾਨੂੰ ਥੋੜਾ ਜਿਹਾ ਤੁਹਾਡਾ ਤਜਰਬਾ ਵਧੀਆ ਹੁੰਦਾ ਹੋਊਗਾ ਆਮ ਤੌਰ ਤੇ ਜਿਹੜੇ ਬਜ਼ੁਰਗ ਏ ਥੋੜਾ ਜਿਹਾ ਹੋ ਸਕਦਾ ਵੀ ਘੱਟ ਪੈਲ ਦਿੰਦੇ ਹੋਣਾ ਤੁਸੀਂ ਉਹ ਬਜ਼ੁਰਗਾਂ ਨੂੰ ਖਾਸ ਤੌਰ ਤੇ ਕੀ ਅਪੀਲ ਕਰਨਾ ਚਾਹੋਗੇ ਅਸੀਂ ਤਾਂ ਨੇ ਗੁਰੂ ਘਰ ਜਾਣਾ ਚਾਹੀਦਾ ਹਮ ਜਰੂਰ ਹਮ ਕਿਹੜਾ ਨਹੀਂ ਗਿਆ ਉਹ ਵੀ ਜਾਏ ਹਮ ਤੇ ਮੱਥਾ ਟੇਕੇ ਸੱਚੇ ਪਾਤਸ਼ਾਹ ਦੇ ਅੱਗੇ ਠੀਕ ਹੈ ਪਹਿਲੀ ਵਾਰ ਕਿੰਨਾ ਚਿਰ ਹੋ ਗਿਆ ਜਦੋਂ ਪਹਿਲੀ ਵਾਰ ਗਏ ਸੀ ਤੁਸੀਂ 1 ਸਾਲ ਹੋ ਹੀ ਗਿਆ 1 ਸਾਲ ਹੋ ਚਲੇ ਗਿਆ ਲਗਾਤਾਰ ਹੀ ਫਿਰ ਮਦਦ ਤੁਸੀਂ ਅਧਿਕ ਕਦੀ ਆੜੀ ਚਲੀ ਜਾਂਦੀ ਕਦੀ ਸੌਣੀ ਚਲੀ ਜਾਂਦੀ ਕਦੀ ਆੜੀ ਚਲੀ ਜਾਂਦਾ ਮਤਲਬ 1 ਸਾਲ ਪਿਛੇ ਤੁਹਾਡੀ ਵਾਰੀ ਆ ਜਾਂਦੀ ਹੈ ਚਲੋ ਇਹਦੀ ਦੋ ਨਹੀਂ ਵੀ ਗਏ ਹਾਂ ਜੀ ਵਾਰੀ ਜਿਹੜਾ ਪਾਸਪੋਰਟ ਸੀ ਐਕਸਪਾਇਰ ਹੋ ਗਿਆ ਠੀਕ ਹੈ ਜੀ ਤੇ ਬਾਪੂ ਨੂੰ ਨੀਂਦ ਨਹੀਂ ਆਈ ਰੋਜ਼ ਡਾੜੀ ਪਾਸਪੋਰਟ ਲੈ ਕੇ ਆਜੇ ਕਰੇ ਆਪਣੇ ਦਫ਼ਤਰ ਦੇ ਵਿੱਚ ਕੇ ਪੋਤਰਾ ਰੀਨੂ ਕਰਾਈਏ ਕੋਈ ਇਸ਼ੂ ਆ ਗਿਆ ਅੰਮ੍ਰਿਤਸਰ ਤੋਂ ਹੱਲ ਨਹੀਂ ਹੋਇਆ ਤੇ ਬਾਪੂ ਨੇ ਬਹੁਤ ਐਸੇ ਲਾਗੋ ਬਾਪੂ ਜੀ ਨੇ ਪਤਾ ਕਿਵੇਂ ਹੱਲ ਕੀਤਾ ਅਸੀਂ ਚੰਡੀਗੜ੍ਹ ਜਾ ਕੇ ਕਿ ਇੱਕ ਮਨ ਦੇ ਵਿੱਚ ਇੱਛਾ ਤਰਫ ਸੀ ਕਿ ਮੈਂ ਨਨਕਾਣਾ ਜਾਨਾ ਬਸ ਇਹੀ ਤਰਫ ਇਹ ਤਰਫ ਹਰ ਸਿੱਖ ਦੇ ਵਿੱਚ ਪਰ ਅਸੀਂ ਡਰਦੇ ਹਾਂ ਕੁਝ ਡਰਦੇ ਆ ਬੜੇ ਕਿ ਅਸੀਂ ਪਾਕਿਸਤਾਨ ਚਲੇ ਗਏ ਖਾਰੇ ਸਾਡਾ ਹੋਰ ਦੇਸ਼ ਦਾ ਵੀਜ਼ਾ ਨਹੀਂ ਲੱਗਣਾ ਇਹੀ ਕਮੀਆਂ ਪਰ ਫਿਰ ਵੀ ਇਸ ਵਾਰੀ ਅਸੀਂ ਸੋਸ਼ਲ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੇ ਜਰੀਏ ਚ ਆਏ ਸਹੀ ਇਸ ਵਾਰੀ ਜਿਹੜੀ ਹੈ ਗਿਆ ਵੀਜ਼ੇ ਉਹ ਨੌਜਵਾਨਾਂ ਨੂੰ ਬਹੁਤ ਮਿਲਿਆ ਨੌਜਵਾਨਾਂ ਦੇ ਵਿੱਚ ਬੜਾ ਉਤਸ਼ਾਹ ਹੈ ਕਿ ਅਸੀਂ ਆਪਣੇ ਪੁਰਖਿਆਂ ਦੇ ਜਨਮ ਭੂਮੀ ਤੇ ਆਪਣੇ ਗੁਰੂਆਂ ਦੀ ਜਨਮ ਭੂਮੀ ਤੇ ਜਾ ਕੇ ਅਸੀਂ ਦਰਸ਼ਨਦਾਰੇ ਕਰੀਏ ਤਾਂ ਬਹੁਤ ਵਧੀਆ ਗੱਲ ਹੈ ਬਾਪੂ ਜੀ ਕੋ ਖਾਸ ਯਾਦ ਉਧਰ ਦੀ ਤੁਸੀਂ ਇੰਨੀ ਵਾਰ ਜਾ ਕੇ ਆ ਤਾਂ ਵੱਡਾ ਤਜਰਬਾ ਤੁਹਾਡਾ ਹੈਗਾ ਕਿ ਕੋਈ ਇੱਕ ਵਾਰ ਹੀ ਜਾਂਦਾ ਕੋ ਦੋ ਵਾਰ ਹੀ ਜਾਂਦਾ ਨੌਜਵਾਨਾਂ ਚ ਕਾਫੀ ਇਤਿਸ਼ਾ ਹਾਲਾਂਕਿ ਮੈਂ ਵੀ ਜਾ ਕੇ ਆ ਬੜਾ ਪ੍ਰੇਮ ਬੜਾ ਮਿਲਦਾ ਹੈ ਉਧਰ ਵੀਰਾਂ ਨਾਲ ਸਕਵਲਟੀ ਬੜਾ ਵਧੀਆ ਸਾਰਾ ਮਤਲਬ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ ਰਹਿਣ ਸੈਣ ਦਾ ਪ੍ਰਬੰਧ ਹੁੰਦਾ ਤੁਹਾਡਾ ਤਜਰਬਾ ਕਿਸ ਤਰ੍ਹਾਂ ਕੋਈ ਖਾਸ ਪਾਲ ਤੁਹਾਡੇ ਵਾਸਤੇ ਉਧਰ ਸਾਡੇ ਜੀ ਬਹੁਤ ਸੇਵਾ ਕਰਦੇ ਨੇ ਆਉਣੇ ਜਾਂਦੇ ਆ ਮਿਲਦੇ ਗਿਰਦੇ ਨੇ ਤੇ ਖੁਸ਼ੀ ਰਹੀਦਾ ਤੇ ਖੁਸ਼ੀ ਨਾਲ ਹੀ ਹੋਣ ਜਾਣਾ ਠੀਕ ਹੈ ਹੋਰ ਵੀ ਤੁਸੀਂ ਅਪੀਲ ਕਰਦੇ ਵੀ ਹੋਰ ਵੀ ਸੰਗਤ ਜਾਇ ਵਤ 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 ਤੋਂ ਵੱਧ ਸੰਗਤ ਮੈਨੂੰ ਲੱਗਿਆ ਇਹ ਮੱਥਾ ਟੇਕਣਾ ਚਾਹੀਦਾ ਗੁਰੂ ਘਰ ਠੀਕ ਠੀਕ ਹੈ ਠੀਕ ਹੈ ਜੀ ਧੰਨਵਾਦ ਬਾਪੂ ਜੀ ਮੇਰੇ ਨਾਲ ਇੱਕ ਹੋਰ ਵੀਰ ਹੈਗੇ ਆ ਵੀਰ ਜੀ ਕੀ ਨਾਂ ਜੀ ਆਪਣਾ ਜੀ ਗੁਰਪ੍ਰੀਤ ਸਿੰਘ ਜੀ ਵੈਕਸ ਕਾ ਹਲਸਾ ਬਾਈ ਵੀਰ ਜੀ ਕੀ ਫਤਹੀ ਮੇਰੇ ਖਿਆਲ ਚ ਤੁਸੀਂ ਪੰਜਵੀਂ ਛੇਵੀਂ ਵਾਰ ਜਾ ਰਹੇ ਜੀ ਮੈਂ ਵੀਰ ਜੀ ਚੌਥੀ ਵਾਰ ਜਾ ਰਹੇ ਹਾਂ ਚੌਥੀ ਵਾਰ ਜਾ ਰਹੇ ਜੀ ਇਧਰ ਇਸ 10 ਦਿਨਾਂ ਦੇ ਵਿੱਚ ਜੇ ਤੇ ਕਿ ਉਧਰ ਕਿਤਾਬ ਨਹੀਂ 10 ਦਿਨਾਂ ਦੇ ਵਿੱਚ ਜੇ ਜਾ ਰਹੇ ਠੀਕ ਹੈ ਜ ਜਾਂਦਾ ਜੀ ਕਿਸ ਤਰ੍ਹਾਂ ਦਾ ਤਯਾਰਬਾ ਤੁਹਾਡਾ ਜੀ ਵੀਰ ਜੀ ਉਧਰ ਬਹੁਤ ਪਿਆਰ ਕਰਦੀ ਸੰਗਤ ਤੇ ਕੋਈ ਨਹੀਂ ਇੰਨਾ ਚਾਹ ਕਰਦੇ ਨਾ ਸੰਗਤ ਜਾਂਦੀ ਆ ਕਹਿੰਦੇ ਵੀ ਜੀ ਤੁਸੀਂ ਆਓ ਤੇ ਸਾਡੀ ਇਹ ਅਰਦਾਸ ਬੇਨਤੀ ਆ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਪ ਤੇ ਹਰੇਕ ਸੰਗਤ ਨੂੰ ਵੀਜ਼ਾ ਮਿਲਣਾ ਚਾਹੀਦਾ ਵਦ ਵਦ ਵੀਜ਼ਾ ਮਿਲੇ ਠੀਕ ਹੈ ਠੀਕ ਹੈ ਤੇ ਬਾਕੀ ਸਰਕਾਰਾਂ ਨੂੰ ਬੇਨਤੀ ਆ ਜਦੋਂ ਸੰਗਤ ਜੀ ਕਰਦਾ ਜਾਣਾ ਚਾਹਵੇ ਪਾਕਿਸਤਾਨ ਨਨਕਾਣਾ ਸਾਹਿਬ ਦਰਸ਼ਨ ਦਦਾਰ ਇਹਨਾਂ ਨੂੰ ਖੁੱਲੇ ਬਖਸ਼ਨੇ ਚਾਹੀਦੇ ਆ ਠੀਕ ਹੈ ਸੰਗਤ ਆਵੇ ਤੇ ਜਾਵੇ ਬਹੁਤ ਵਧੀਆ ਲੱਗੂਈ ਹਾਂਜੀ ਠੀਕ ਹੈ ਠੀਕ ਹੈ ਬਾਈ ਜੀ ਹੋਰ ਕੋਈ ਖਾਸ ਗੱਲ ਬਾਤ ਜੀ ਇੱਕ ਜੀ ਤੁਸੀਂ ਪਹਿਲਾਂ ਸਵਾਲ ਕੀਤਾ ਸੀ ਆਫ ਕੈਮਰਾ ਕੇ ਇਸ ਵਾਰੇ ਲੀਡ ਕੌਣ ਕਰ ਰਿਹਾ ਸਾਡੇ ਜਥੇ ਨੂੰ ਹਣਾ ਪਹਿਲੋਂ ਸੰਗਤ ਨੇ ਹੁਕਮ ਕੀਤਾ ਸੀ ਮੈਂ ਜਾ ਰਿਹਾ ਸੀ ਪਰ ਮੇਰਾ ਥੋੜਾ ਜਿਹਾ ਕੁਸ਼ਰ ਜਿਵੇਂ ਹੋਣ ਕਰਕੇ ਮੈਂ ਇਸ ਵਾਰੀ ਨਹੀਂ ਜਾ ਰਿਹਾ ਤੋ ਇਸ ਕਰਕੇ ਇਹ ਜਸਪਾਲ ਸਿੰਘ ਜੀ ਖੜਿਆ ਇਹਨਾਂ ਦੇ ਫਾਜ਼ ਸਾਹਿਬ ਸਰਦਾਰ ਸੰਤਾ ਸਿੰਘ ਜੀ ਜਿਹੜੇ ਪੁਰਾਣੇ ਜਾਣਦੇ ਆ ਉਹਨਾਂ ਨੂੰ ਪਤਾ ਕਿ ਬੜੇ ਲੰਮੇ ਸਮੇਂ ਤੋਂ ਸਵਾਵਾਂ ਨਿਭਾਰੇ ਸੀ ਲੀਡਰਮਨ ਲੀਡਰ ਦੇ ਤੌਰ ਤੇ ਕਿ ਜੱਥੇ ਦੀ ਅਗਵਾਈ ਕਰਕੇ ਉਧਰ ਜਾਂਦੇ ਸੀ ਪੈਸਵਰੀ ਜਿਹੜੀ ਸੇਵਾ ਸੀ ਇਹਨਾਂ ਨੂੰ ਸੌਂਪੀ ਹੈ ਤੇ ਜਿਹੜਾ ਹੈਗਾ ਇਸੇ ਤਰ੍ਹਾਂ ਲੀਡਰ ਦੇ ਰੂਪ ਵਿੱਚ ਸਾਡੇ ਬਲਜਿੰਦਰ ਸਿੰਘ ਸਰਪੰਚਾ ਹ ਸਾਨੀ ਵਾਲੇ ਤੋਂ ਸਾਡੇ ਜੱਥੇ ਬੰਦੇ ਨਾਲ ਜੁੜੇ ਹੋਇਆ ਤੇ ਉਹ ਇਸ ਵਾਰੀ ਜਿਹੜਾ ਹੈਗਾ ਲੀਡਰ ਦੇ ਰੂਪ ਵਿੱਚ ਹੋਰ ਜਸਪਾਲ ਸਿੰਘ ਜੀ ਡਿਪਟੀ ਲੀਡਰ ਦੇ ਤੌਰ ਤੇ ਜੈਥੇ ਜੀ ਗਵਾਹੀ ਕਰਨਗੇ ਸੰਗਤ ਨੂੰ ਕੋਈ ਵੀ ਉਧਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਤੇ ਇਹ ਉਹਨਾਂ ਦਾ ਤੁਰੰਤ ਹੱਲ ਕਰਨਗੇ ਠੀਕ ਹੈ ਠੀਕ ਹੈ ਸੋ ਧੰਨਵਾਦ ਜੀ ਬਹੁਤ ਬਾਜੀ ਸੋ ਇਹ ਸੀ ਸਾਡੀ ਅੱਜ ਦੀ ਖਾਸ ਗੱਲਬਾਤ ਕਿ 555 ਪ੍ਰਕਾਸ਼ ਗੁਰਪੁਰਬ ਤੇ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਸੰਗਤ ਜਾ ਰਹੀ ਹੈਗੀ ਔਰ ਇੱਕ ਵੱਡਾ ਜਥਾ ਜਾ ਰਿਹਾ ਹੈਗਾ ਜਿਹੜਾ ਦਰਸ਼ਨ ਦਿਦਾਰਿਆਂ ਕਰਨ ਵਾਸਤੇ 10 ਦਿਨ ਦਾ ਇਹ ਵੀਜ਼ਾ ਹੈਗਾ ਜਿਹੜੇ ਗੁਰਸਿੱਖ ਜਿਹੜੇ ਵੀਜ਼ਾ ਸਾਡੇ ਭਾਰਤ ਵਾਲੀ ਸਾਈਡ ਤੋਂ ਜਾ ਰਹੇ ਹੈਗੇ ਆ ਔਰ ਕੱਲ ਨੂੰ ਜਿਹੜਾ ਸਵੇਰ ਜਾ ਰਹੇ 23 ਤਰੀਕ ਨੂੰ ਵਾਪਸ ਆ ਰਹੇ ਹੈਗੇ ਆ ਔਰ ਅਸੀਂ ਚੈਨਲ ਦੇ ਮਾਧਿਅਮ ਦਰਾਂ ਹੀ ਇੱਕ ਬੇਨਤੀ ਕਰਾਂਗੇ ਕਿ ਸਾਨੂੰ ਵੱਧ ਤੋਂ ਵੱਧ ਗੁਰਧਾਮਾਂ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਇੱਕ ਵੱਡਾ ਵੱਡਾ ਮੌਕਾ ਜਿਹੜਾ ਸਾਨੂੰ ਮਿਲਦਾ ਹੈਗਾ ਵੀਜ਼ੇ ਮਿਲਦੇ ਹੈਗੇ ਆ ਹਾਲਾਂਕਿ ਵੈਸੇ ਜਾਣਾ ਥ ਤਾਂ ਮਾਦੀ ਜਦੋਂ ਆਪਾਂ ਯਾਤਰਾ ਕਰਦੇ ਆ ਕਿ ਵੱਡੇ ਪੱਧਰ ਤੇ ਜਿਹੜੀ ਪਾਕਿਸਤਾਨ ਸਰਕਾਰ ਪਾਕਿਸਤਾਨ ਦੂਤਾਵਾਸਾਂ ਨੂੰ ਖੁੱਲੇ ਵਿਜੀ ਦਿੰਦਾ ਹੈਗਾ ਖੁੱਲੇ ਦਰਸ਼ਨ ਦੇਦਾਰੇ ਸਾਨੂੰ ਕਰਨ ਦਾ ਮੌਕਾ ਮਿਲਦਾ ਹੈਗਾ ਤੁਸੀਂ ਆਪਣੇ ਵਿਚਾਰ ਜਰੂਰ ਦੇਣਾ ਤੇ ਜਿਹੜੀ ਸਾਡੀ ਵੀਡੀਓ ਵਾਤ ਵਾਤ ਜਿਹੜੀ ਸਾਡੀ ਵੀਡੀਓ ਵਾਤ ਵਾਤ ਸ਼ੇਅਰ ਕਰਨਾ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ